ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਨਮਜੀਤ ਸਿੰਘ ਭੱਲਾ। ਲੁਧਿਆਣੇ ਦੇ ਵਿੱਚ ਮੌਸਮ ਦਾ ਮਿਜਾਜ਼ ਬਦਲ ਚੁੱਕਿਆ ਹੈ, ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ। ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਰਾਹਤ ਜਿਹੜੀ ਹੈ ਉਹ ਕੁਛ ਮਿਲੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣੇ ਤੋਂ। ਇਸ ਸਮੇਂ ਬਰਸਾਤ ਜਿਹੜੀ ਹੈ ਤੇਜ਼ ਰਫ਼ਤਾਰ ਦੇ ਨਾਲ ਬਰਸਾਤ ਜਿਹੜੀ ਹੈ ਪੈ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। Ludhiana ਦੇ ਵਿੱਚ ਬਰਸਾਤ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬਰਸਾਤ ਦਾ ਇੰਤਜ਼ਾਰ ਲੋਕ ਬਹੁਤ ਕਰ ਰਹੇ ਸੀਗੇ। ਐਤਵਾਰ ਨੂੰ ਬਰਸਾਤ ਹੋਈ ਸੀਗੀ Ludhiana ਸ਼ਹਿਰ ਦੇ ਵਿੱਚ, ਜਿਸ ਤੋਂ ਬਾਅਦ ਜਲਥਲ ਲੁਧਿਆਣਾ ਹੋ ਗਿਆ ਸੀਗਾ। ਉਸ ਤੋਂ ਬਾਅਦ ਅੱਜ ਜਿਹੜੀ ਹੈ Ludhiana ਦੇ ਵਿੱਚ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਨਹੀਂ ਤਾਂ ਹੁਮਸ ਭਰੀ ਗਰਮੀ ਦੇ ਨਾਲ ਲੋਕ ਬਹੁਤ ਬੇਹਾਲ ਸੀਗੇ। ਸਿਰਫ ਆਮ ਲੋਕ ਹੀ ਨਹੀਂ ਸਗੋਂ ਹੋਰ ਆਮ ਜਨਜੀਵਨ ਬਹੁਤ ਜ਼ਿਆਦਾ ਪ੍ਰਭਾਵਿਤ ਸੀਗਾ ਹੁਮਸ ਭਰੀ ਗਰਮੀ ਦੇ ਕਾਰਨ। ਤਾਂ ਹੁਣ ਇਸ ਬਰਸਾਤ ਦੇ ਨਾਲ ਰਾਹਤ ਜ਼ਰੂਰ ਮਿਲੀ ਹੈ। ਲੋਕ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਚਿਹਰਿਆਂ ਤੇ ਹੁਣ ਇਸ ਬਰਸਾਤ ਦੇ ਨਾਲ ਖੁਸ਼ੀ ਕਈ ਹੱਦ ਤੱਕ ਦੇਖਣ ਨੂੰ ਮਿਲ ਰਹੀ ਹੈ। ਤਾਂ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ ਸੀਗਾ, ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ ਤੱਕ ਦਾ ਅਲਰਟ ਸੀ ਕਿ ਬਰਸਾਤ ਜਿਹੜੀ ਹੈ ਉਹ ਅਲੱਗ-ਅਲੱਗ ਥਾਵਾਂ ਤੇ ਪਵੇਗੀ। ਤਾਂ ਬਰਸਾਤ ਦੀ ਭਵਿੱਖਬਾਣੀ ਮੌਸਮ ਵਿਭਾਗ ਨੇ ਕਰ ਦਿੱਤੀ ਸੀਗੀ। ਤਾਂ ਬਰਸਾਤ ਜਿਹੜੀ ਅੱਜ ਦੇਖਣ ਨੂੰ ਮਿਲ ਰਹੀ ਹੈ। ਐਤਕੀ ਜੇਕਰ ਬਰਸਾਤ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਬੇਹੱਦ ਬਰਸਾਤ ਦੇ ਵਿੱਚ ਕਮੀ ਦੇਖਣ ਨੂੰ ਮਿਲੀ ਹੈ। ਪੰਜਾਬ ਦੇ ਵਿੱਚ ਐਤਕੀ ਉਸ ਹਿਸਾਬ ਦੇ ਨਾਲ ਬਰਸਾਤ ਨਹੀਂ ਹੋਈ ਜਿੰਨੀ ਪੈਣੀ ਚਾਹੀਦੀ ਸੀ। ਤਾਂ ਬਰਸਾਤ ਦਾ ਜਿਹੜਾ ਗਣਿਤ ਗਿਣਤੀ ਹੈ ਉਹ ਬਹੁਤ ਘੱਟ ਪਈ ਹੈ। ਪੰਜਾਹ ਫੀਸਦ ਡੈਫਿਸਿਟ ਦੇ ਵਿੱਚ ਇਸ ਸਮੇਂ ਪੰਜਾਬ ਬਰਸਾਤ ਦੇ ਵਿੱਚ ਚੱਲ ਰਿਹਾ। ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਇਸ ਸਮੇਂ ਬਰਸਾਤ ਦੇਖਣ ਨੂੰ ਮਿਲ ਰਹੀ ਹੈ ਤੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੋਰ ਵੀ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਬਰਸਾਤ ਦੇ ਨਾਲ ਤਾਪਮਾਨ ਦੇ ਵਿੱਚ ਵੀ ਜਿਹੜੀ ਹੈ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਪਰ ਇਸ ਬਰਸਾਤ ਤੋਂ ਬਾਅਦ ਜੇਕਰ ਧੁੱਪ ਨਿਕਲਦੀ ਹੈ ਤਾਂ ਧੁੱਪ ਦੇ ਕਾਰਨ ਜਿਹੜੀ ਹੁਮਸ ਹੈ ਉਹ ਹੋਰ ਵੱਧ ਜਾਏਗੀ, ਗਰਮੀ ਜਿਹੜੀ ਹੈ ਉਹ ਹੋਰ ਵੱਧ ਜਾਏਗੀ। ਤਾਂ ਲੋਕਾਂ ਨੂੰ ਜਿਨ੍ਹਾਂ ਨੂੰ ਚਾਹੀਦਾ ਸੀਗਾ ਕਿ ਮੌਸਮ ਸੁਹਾਵਣਾ ਹੋਵੇ, ਮੌਸਮ ਦੇ ਵਿੱਚ ਤਬਦੀਲੀ ਆਵੇ, ਤਾਪਮਾਨ ਦੇ ਵਿੱਚ ਗਿਰਾਵਟ ਆਵੇ, ਤਾਂ ਉਹਨਾਂ ਲੋਕਾਂ ਦੇ ਵਾਸਤੇ ਹੁਣ ਵਧੀਆ ਮੌਸਮ ਜਿਹੜਾ ਉਹ ਬਣ ਚੁੱਕਿਆ ਲੁਧਿਆਣੇ ਸ਼ਹਿਰ ਦਾ। ਤਾਂ ਲੋਕ ਕਈ ਆਪਣੇ ਘਰਾਂ ਤੋਂ ਇਸ ਬਰਸਾਤ ਦਾ ਆਨੰਦ ਲੈਣ ਦੇ ਵਾਸਤੇ ਵੀ ਨਿਕਲ ਰਹੇ ਨੇ, ਕਈ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਵਾਸਤੇ ਕੋਈ ਛੱਤ ਦੇ ਨੀਚੇ ਰੁਕੇ ਹੋਏ ਨੇ ਤਾਂ ਕਿ ਉਹ ਇਸ ਬਰਸਾਤ ਦੇ ਵਿੱਚ ਗਿੱਲੇ ਨਾ ਹੋਣ। ਪਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਲੁਧਿਆਣੇ ਸ਼ਹਿਰ ਦੇ ਵਿੱਚ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਹੁਣ ਕਿੰਨੀ ਦੇਰ ਬਰਸਾਤ ਪਵੇਗੀ ਤੇ ਇਸ ਬਰਸਾਤ ਦੇ ਨਾਲ ਕਿੰਨਾ ਕੁ ਜਲਥਲ ਲੁਧਿਆਣਾ ਹੋਏਗਾ, ਇਹ ਤਾਂ ਕੁਛ ਹੀ ਸਮਾਂ ਦੱਸੇਗਾ, ਕਿਉਂਕਿ ਲੁਧਿਆਣਾ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਤੇ ਇਸ ਸਮਾਰਟ ਸਿਟੀ ਦੀਆਂ ਕੁਝ ਸਮਾਰਟ ਤਸਵੀਰਾਂ ਵੀ ਦੇਖਣ ਨੂੰ ਉਦੋਂ ਮਿਲਦੀਆਂ ਨੇ ਜਦੋਂ ਜਲਥਲ ਹੋ ਜਾਂਦਾ ਜਾਂ ਕੁਝ ਬਰਸਾਤ ਦੇ ਨਾਲ ਹੀ ਕੋਈ ਸੜਕ ਜਿਹੜੀ ਹੈ ਉਹ ਧੱਸ ਜਾਂਦੀ ਹੈ।
ਪਰ ਇਸ ਸਮੇਂ ਲੁਧਿਆਣਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਲੋਕ ਇਸ ਬਾਰਿਸ਼ ਦਾ ਆਨੰਦ ਵੀ ਲੈ ਰਹੇ ਨੇ। ਕਈ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਹੋਏ ਉਹ ਇਸ ਬਰਸਾਤ ਦੇ ਵਿੱਚ ਇੱਕ ਹੀ ਥਾਂ ਤੇ ਰੁਕੇ ਵੀ ਹੋਏ ਨੇ। ਤਾਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਬਰਸਾਤ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚ ਹੋ ਰਹੀ ਹੈ ਤਾਂ ਲੁਧਿਆਣਾ ਨਿਵਾਸੀਆਂ ਦੇ ਚਿਹਰਿਆਂ ਤੇ ਵੀ ਖੁਸ਼ੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਤਾਂ ਵਧੇਰੇ ਅਪਡੇਟਸ ਨਾਲ ਜੁੜੋ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, Ludhiana.